ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਜੱਗੀ ਖਾਈ ਵਾਲਾ ਤੇ ਅੱਜ ਹੈਗਾ ਮੋ- ਨੈਸ਼ਨਲ ਹਾਈਵੇ ਮੋਗਾ ਬਰਨਾਲਾ ਤੇ ਐਨ ਐਚ ਸੱਤ ਸੌ ਤਿੰਨ ਤੇ ਤੁਸੀਂ ਦੇਖ ਬਹੁਤ ਭਾਰੀ ਐਕਸੀਡੈਂਟ ਹੋਇਆ ਇੱਥੇ। ਤੇ ਆਹ ਦੇਖੋ ਵੀ ਗੱਡੀ ਦੇ ਪਰਖੱਚੇ ਉੱਡ ਗਏ ਆ, ਸਾਰਾ ਬੰਪਰ ਬੰਪਰ ਤੋਂ ਲੈ ਕੇ ਭੰਨ ਗਿਆ, ਟੁੱਟ ਗਿਆ। ਗੱਡੀ ਤਾਂ ਅਗਲੇ ਲੈ ਗਏ। ਜਿਹੜਾ ਹੈਗਾ ਕੰਬਾਈਨ ਵਾਲਾ, ਉਹਦੇ ਬੈਕ ਸਾਈਡ ਦੇਖ ਲਓ, ਜਮਾਂ ਹੀ ਵਿੱਚੋਂ ਕਟਰ ਵਾਲੀ ਜਗ੍ਹਾ ਹੈਗੀ ਪਿੱਛੇ, ਜਿਹੜਾ ਫੂਸਾ ਜਿਹਾ ਡਿੱਗਦਾ ਹੁੰਦਾ ਉਸ ਜਗ੍ਹਾ ਤੋਂ, ਤੇ ਬੈਕ ਤੋਂ ਮਾਰਿਆ। ਬੈਕ ਤੋਂ ਬਹੁਤ ਸਾਰੇ ਪ੍ਰੋਬਲਮ ਆਉਂਦੀਆਂ, ਬਹੁਤ ਸਾਰੇ ਤੋਂ ਕੱਟ ਵੱਜਦੇ ਆ ਤੇ ਗੱਡੀ ਸੰਭਲਦੀ ਨਹੀਂ ਗੀ। ਬਹੁਤ ਸਾਰੇ ਲੋਕ ਆ ਜਿਹੜੇ ਉਹ ਗੱਡੀ ਪਿੱਛੇ ਮਾਰ ਦਿੰਦੇ ਆ। ਤੇ ਪਹਿਲਾਂ ਵੀ ਇੱਕ ਦਿਨ ਐਕਸੀਡੈਂਟ ਹੋਇਆ ਸੀ, ਮੋਟਰਸਾਈਕਲ ਵਾਲੇ ਪਿੱਛੋਂ ਫੈਟ ਮਾਰੀ ਸੀ। ਤੇ ਗੱਡੀਆਂ ਮੂਹਰੇ ਬ੍ਰੇਕ ਮਾਰ ਜਾਂਦੀਆਂ ਜਾਂ ਕੰਬਾਈਨ ਵਗੈਰਾ ਹੈਗੀ ਆ ਜਿਹੜੇ ਖੇਤੀਬਾੜੀ ਦੇ ਸੰਦ ਆ। ਅੱਜ ਕੱਲ੍ਹ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਝੋਨੇ ਦੀ ਜਦੋਂ ਕਟਾਈ ਹੁੰਦੀ ਆ, ਉਦੋਂ ਬਹੁਤ ਸਾਰੇ ਜਿਹੜੇ ਵਾਹਣ ਆ ਉਹ ਹੁਣ ਖੇਤੀਬਾੜੀ ਵਾਲੇ ਰਿਲੇਟਡ, ਜਿਵੇਂ ਟਰੈਕਟਰ ਹੋ ਗਏ, ਟਰਾਲੀਆਂ ਹੋ ਗਈਆਂ, ਕੰਬਾਈਨਾਂ ਹੋ ਗਈਆਂ, ਸੜਕਾਂ 'ਤੇ ਹੁੰਦੀਆਂ ਅਤੇ ਉਦੋਂ ਬਹੁਤ ਸੰਭਲ ਕੇ ਚੱਲਣ ਦਾ ਵੇਲਾ ਹੁੰਦਾ। ਇਹਦੇ 'ਚ ਕੋਈ ਵੀ ਅਣਸੁਖਾਵੀਂ ਘਟਨਾ ਵਾਪਰ ਸਕਦੀ ਆ। ਸੁਚੇਤ ਰਿਹਾ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਅਗਲੇ ਤੋਂ ਸੁਚੇਤ ਰਹੋ ਜੀ। ਧੰਨਵਾਦ ਜੀ।